ਵੀਰੇ, ਸ਼ੁਭ ਨਾਮ ਜੀ?
ਏਕਮਪ੍ਰੀਤ ਸਿੰਘ।
ਕਿਹੜੀ ਕਲਾਸ?
ਟਵੈਲਥ।
ਕਮਰਸ।
ਅੱਛਾ, ਕਿੰਨੇ ਨੰਬਰ ਆਏ ਨੇ, ਕਦੋਂ ਪਤਾ ਲੱਗਿਆ ਤੁਹਾਨੂੰ?
ਮੈਡਮ ਨੇ ਦੱਸਿਆ ਸੀ ਪੰਜ ਸੌ ਆਊਟ ਆਫ ਪੰਜ ਸੌ ਆਏ।
ਅੱਛਾ, ਕਿੰਨੀ ਕੁ ਖੁਸ਼ੀ ਹੋਈ ਮਨ ਨੂੰ?
ਬਹੁਤ ਖੁਸ਼ੀ ਤਾਂ ਹੈਗੀ ਹੈ।
ਬਹੁਤ ਖੁਸ਼ੀ ਹੈ। ਕਿੰਨੀ ਕੁ ਮਿਹਨਤ ਕਰਦੇ ਸੀ? ਕਹਿੰਦੇ ਤੁਸੀਂ ਅਹ, ਗੇਮਾਂ ਵੀ ਖੇਡਣ ਵਾਸਤੇ ਬਾਹਰ ਵੀ ਜਾਂਦੇ ਹੁੰਦੇ ਸੀ।
ਹਾਂਜੀ।
ਕਿੱਥੇ?
ਮੈਂ ਗਿਆ ਸੀਗਾ, ਨੈਸ਼ਨਲ ਖੇਡਿਆ ਮੈਂ, ਛੱਤੀਸਗੜ੍ਹ, ਅਸਾਮ ਵਗੈਰਾ ਵੀ ਗਿਆ ਸੀ।
ਅੱਛਾ।
ਹਾਂਜੀ, ਮੇਰੇ ਕੋਚ ਸਾਹਿਬ ਸੀਗੇ ਅ, ਸਰਦਾਰ ਅਮਰਜੀਤ ਸਿੰਘ ਭੱਟੀ, ਉਹਨਾਂ ਨੇ ਸਿਖਾਇਆ ਅਤੇ ਉਹਨਾਂ ਕਰਕੇ ਉੱਥੇ ਤੱਕ ਗਿਆ ਅਤੇ ਉਹਦੇ ਐਕਸਟਰਾ ਨੰਬਰ ਵੀ ਲੱਗੇ ਆ ਅਤੇ ਬਾਕੀ ਮੈਡਮਾਂ ਦੀ ਮਿਹਨਤ ਆ। ਗੱਤਕਾ ਖੇਡਦਾ ਸੀ।
ਅੱਛਾ, ਜਿਸ ਤਰ੍ਹਾਂ ਤੁਹਾਡਾ ਸਬਜੈਕਟ ਜਿਹੜਾ ਕਮਰਸ ਆ, ਕਾਫੀ ਟਫ ਸਬਜੈਕਟ ਸੀਗਾ, ਨਾਲ ਗੇਮ, ਕਿੰਨੀ ਕੁ ਮਿਹਨਤ ਕਰਦੇ ਸੀ, ਕਿੰਨੇ ਘੰਟੇ ਜਿਹੜੀ ਪੜ੍ਹਾਈ ਕਰਦੇ ਸੀਗੇ?
ਪੜ੍ਹਾਈ ਕਰਦਾ ਸੀਗਾ, ਪਰ ਠੀਕ ਠਾਕ ਹੀ ਕਰਦਾ ਸੀ, ਪਰ ਮਨ ਲਾ ਕੇ ਸਮਝ ਕੇ ਕਰਦਾ ਸੀਗਾ।
ਅੱਛਾ, ਟਿਊਸ਼ਨ ਵਗੈਰਾ ਵੀ ਕੋਈ ਰੱਖੀ ਸੀ?
ਮੈਂ ਟਿਊਸ਼ਨ ਨਹੀਂ ਰੱਖੀ, ਮੈਡਮ ਹੀ ਬਹੁਤ ਆ।
ਚਲੋ ਫਿਰ ਮੰਨ ਕਰਦੇ ਹਾਂ। ਤੁਹਾਨੂੰ ਪਹਿਲਾਂ ਦੱਸਿਆ ਸੀ ਵੀ ਇੰਨੀ ਮਿਹਨਤ ਕੀਤੀ ਜਾਂ ਇੰਨੇ ਨੰਬਰ ਆਉਣੇ, ਜਾਂ ਉਮੀਦ ਸੀਗੀ ਕੋਈ?
ਇਹਨਾਂ ਨੂੰ ਤਾਂ ਘੱਟ ਹੀ ਸੀਗੀ, ਕਹਿੰਦੇ ਮੈਰਿਟ ਤੱਕ ਹੀ ਆਊਗੇ, ਪਰ ਫਸਟ ਆ ਗਈ।
ਅੱਛਾ, ਤੁਹਾਨੂੰ ਉਮੀਦ ਸੀਗੀ?
ਹਾਂਜੀ।
ਮਿਹਨਤ ਕਿੰਨੀ ਕਰਦੇ ਸੀ ਪੜ੍ਹਾਈ ਤੇ, ਕਿੰਨੀ ਕੁ ਟਾਈਮ ਦਿੰਦੇ ਸੀ?
ਦੋ ਤਿੰਨ ਘੰਟੇ ਦਾ ਲਾਉਂਦਾ ਸੀਗਾ ਦਿਨ ਦੇ।
ਕਹਿੰਦੇ ਖੇਡਣ 'ਚ ਕਹਿੰਦੇ ਜ਼ਿਆਦਾ ਧਿਆਨ ਸੀ।
ਹਾਂਜੀ।
ਪੜ੍ਹਾਈ 'ਚ ਘੱਟ ਸੀ?
ਪੜ੍ਹਾਈ 'ਚ ਵੀ ਸੀਗਾ, ਨਾਲ ਨਾਲ ਖੇਡਣ 'ਚ ਵੀ ਸੀਗਾ। ਐਂਡ ਟਾਈਮ ਤੇ ਜ਼ਿਆਦਾ।
ਹੁਣ ਅੱਗੇ ਦਾ ਕੀ ਪਲਾਨ ਹੈ?
ਅੱਗੇ ਪੜਾਂਗੇ ਹੋਰ।
ਕੀ ਕਰਨਾ?
L L B।
ਕੀ ਬਣਨਾ ਬਣਨਾ ਕੀ ਚਾਹੁੰਦੇ ਹੋ?
ਐਲ ਐਲ ਬੀ ਕਰਨੀ ਆ ਅੱਗੇ।
ਐਲ ਐਲ ਬੀ ਕਰਨੀ ਹੈ, ਵਕੀਲ ਬਣਨਾ ਚਾਹੁੰਦੇ ਹੋ।
ਹਾਂਜੀ।
ਅੱਛਾ, ਹੋਰਾਂ ਬ- ਬੱਚਿਆਂ ਨੂੰ ਕੀ ਮੈਸੇਜ ਜਾਂ ਕੀ ਸੁਨੇਹਾ ਜਿਹੜਾ ਦੇਣਾ ਚਾਹੁੰਦੇ ਹੋ?
ਮੈਸੇਜ ਇਹੀ ਆ, ਬਸ ਪੜ੍ਹੋ, ਧਿਆਨ ਲਾ ਕੇ ਪੜ੍ਹੋ ਵਧੀਆ ਅਤੇ ਗੇਮਾਂ ਵੱਲ ਵੀ ਧਿਆਨ ਦਿਓ, ਉਹਦੇ ਨਾਲ ਐਕਸਟਰਾ ਨੰਬਰ ਵੀ ਲੱਗੇ ਆ।
ਠੀਕ।
ਅਤੇ ਬਸ ਆਹੀ ਆ।
ਹਾਂਜੀ ਮੈਮ, ਕੀ ਨਾਮ ਹੈ?
ਮੇਰਾ ਨਾਮ ਨੀਰੂ ਕੋੜਾ ਹੈ। ਮੈਂ B C M Senior Secondary School Focal Point ਦੀ ਪ੍ਰਿੰਸੀਪਲ ਹਾਂ। ਸਾਡੇ ਸਕੂਲ ਦੇ ਬੱਚੇ ਏਕਮਪ੍ਰੀਤ ਨੇ ਪਲੱਸ ਟੂ ਕਮਰਸ ਚੋਂ ਟੋਪ ਕੀਤਾ ਹੈ, ਸਟੇਟ ਟੋਪਰ ਹੈ। ਉਹ ਗੱਤਕੇ ਦਾ ਪਲੇਅਰ ਹੈ, ਨੈਸ਼ਨਲ ਪਲੇਅਰ ਹੈ ਔਰ ਸਕੂਲ ਤੋਂ ਬਾਹਰ ਆਊਟ ਆਫ ਸਟੇਟ ਵੀ ਖੇਲਣ ਲਈ ਜਾਂਦਾ ਹੈ ਔਰ ਬੜੇ ਦਿਨ ਉਸ ਮਿਸ ਹੁੰਦੇ ਹਨ ਸਕੂਲ ਚੋਂ, ਲੇਕਿਨ ਟੀਚਰਸ ਇੱਥੇ ਬਹੁਤ ਮਿਹਨਤ ਕਰ ਇਹਦੇ ਉੱਪਰ ਬਹੁਤ ਜ਼ੋਰ ਲਗਾਉਂਦੇ ਸੀ ਔਰ ਬੱਚਾ ਵੀ ਪੂਰੀ ਮਿਹਨਤ ਕਰਦਾ ਸੀ। ਇਸ ਨੂੰ ਪਤਾ ਸੀ ਕਿ ਮੈਂ ਪਲੇਅਰ ਹੋਣ ਦੇ ਨਾਲ ਨਾਲ ਸਟੱਡੀ 'ਤੇ ਫੋਕਸ ਕਰਾਂ।
ਮੈਮ, ਕਿੰਨੇ ਨੰਬਰ ਜਿਹੜੇ ਨੇ ਬੱਚੇ?
ਇਸ ਨੇ ਪੰਜ ਸੌ ਪੰਜ ਪੰਜ ਸੌ ਦੇ ਵਿੱਚੋਂ ਪੰਜ ਸੌ ਪ੍ਰਾਪਤ ਕੀਤੇ ਹਨ, ਹੰਡਰਡ ਪਰਸੈਂਟ ਇਸ ਦੇ ਮਾਰਕਸ ਹੈ।
ਅੱਛਾ, ਕਿਸ ਤਰ੍ਹਾਂ ਦੇ ਜਿਹੜੇ ਐਫਰਟਸ ਨੇ ਕਰਵਾਏ ਜਾਂਦੇ ਸੀ ਜਾਂ ਕਿਸ ਤਰ੍ਹਾਂ ਦਾ?
ਸਾਡੇ ਸਕੂਲ 'ਚ ਐਕਸਟਰਾ ਕਲਾਸਿਸ ਲੱਗਦੀਆਂ, ਸਵੇਰੇ ਸ਼ਾਮ ਗਰੁੱਪ ਲੱਗਦਾ। ਇਹ ਬੱਚਾ ਪਹਿਲਾਂ ਥੋੜ੍ਹਾ ਜਿਹਾ ਹਲੇ ਇਗਨੋਰ ਕਰਦਾ ਸੀ ਸਟੱਡੀ, ਲੇਕਿਨ ਜਦੋਂ ਇਹ ਨੈਸ਼ਨਲ ਖੇਲ ਕੇ ਆਇਆ, ਇਹਨੂੰ ਪਤਾ ਲੱਗ ਗਿਆ ਕਿ ਮੈਂ ਹੁਣ ਟੋਪਰ ਰਹਿਣਾ ਅਤੇ ਮਿਹਨਤ ਕਰਨ ਲੱਗ ਗਿਆ। ਸੋ ਟੀਚਰਸ ਵੀ ਇਹ 'ਤੇ ਸਪੈਸ਼ਲ ਐਫਰਟਸ ਕਰਦੇ ਸੀ।
ਮੈਡਮ, ਹੋਰਾਂ ਬੱਚਿਆਂ ਨੂੰ ਕੀ ਮੈਸੇਜ ਹੈ ਜਿਸ ਤਰ੍ਹਾਂ?
ਦੇਖੋ, ਟੀਚਰਸ ਦਾ ਕਹਿਣਾ ਮੰਨੇ, ਜੇ ਟੀਚਰਸ ਨੂੰ ਓਬੇ ਕਰੇ, ਕੋਈ ਟਿਊਸ਼ਨ ਰੱਖਣ ਦੀ ਜ਼ਰੂਰਤ ਨਹੀਂ ਹੁੰਦੀ ਅਤੇ ਉਹ ਪੋਜੀਸ਼ਨ ਪ੍ਰਾਪਤ ਕਰੂਗਾ। ਕੋਈ ਇਹ ਨਹੀਂ ਵੀ ਜੇ ਆਪਾਂ ਕਹੀਏ ਟਿਊਸ਼ਨ ਵਾਲੇ ਕੋਲ ਕੀ ਇੰਜੈਕਸ਼ਨ ਹੈ, ਨਹੀਂ। ਹੋਮਵਰਕ ਡੇਲੀ ਕਰੋ ਅਤੇ ਟੀਚਰ ਦਾ ਕਹਿਣਾ ਮੰਨੋ, ਟੈਸਟ ਦੀ ਤਿਆਰੀ ਕਰੋ ਅਤੇ ਬਹੁਤ ਅੱਛਾ ਮਾਹੌਲ ਹੈ। ਬੱਚੇ ਆ ਰਹੇ, ਹੁਣ ਅਸੀਂ ਸੈਲੀਬ੍ਰੇਟ ਕਰਾਂਗੇ, ਢੋਲ ਵਾਲਾ ਅਸੀਂ ਬੁਲਾਇਆ ਹੋਇਆ।
ਉਹ ਆ ਗਿਆ ਏਕਮਪ੍ਰੀਤ। ਹਾਂਜੀ, ਉਹ ਦੇਖੋ ਆ ਗਿਆ। ਹਾਂਜੀ, ਅਸੀਂ ਸੈਲੀਬ੍ਰੇਟ ਕਰ ਰਹੇ ਹਾਂ, ਬੱਚਿਆਂ ਨੂੰ ਬਹੁਤ ਖੁਸ਼ੀ ਹੈ, ਬੱਚੇ ਆ ਰਹੇ ਆ ਸਾਡੇ ਸਕੂਲ ਦੇ।